ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਨਿਸ਼ਾਨ ਸਿੰਘ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ ਦੋਸਤੋ, ਬਿਲਕੁਲ ਪੱਟੀ ਮੋੜ ਤੋਂ ਜੇਕਰ ਆਪਾਂ ਗੱਲ ਕਰ ਲਈਏ ਤੇ ਬਿਲਕੁਲ ਘਰਿਆਲਾ ਬਰਨਾਲਾ ਇਸੇ ਰੋਡ ਦੇ ਉੱਪਰ ਹੀ ਆ ਜਾਂਦਾ। ਤੇ ਬਿਲਕੁਲ ਤੁਸੀਂ ਖਾਸ ਵਿਜ਼ਿਟ ਪਿੰਡ ਧਾਰੀਵਾਲ ਕਰਨੀ ਆ। ਬਾਈ ਨਿਸ਼ਾਨ ਸਿੰਘ ਦੇ ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਚਾਰ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਤੇ ਦੋ ਮੱਝਾਂ ਹੋਣਗੀਆਂ, ਠੀਕ ਆ ਜੀ। ਢੁੱਕੀਆਂ ਮੱਝਾਂ ਨੇ, ਬਿਲਕੁਲ ਗੱਭਣਾਂ ਤਿਆਰੀ ਦੇ ਵਿੱਚ ਆ, ਦਿਨ ਹਜੇ ਲਿਜਾਂਦੀਆਂ ਨੇ। ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ, ਰੇਟ ਭਾਅ ਪੜਤਾ ਕੀ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਕਰਾਂਗੇ। ਅੱਜ ਉੱਨੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਕੱਲ੍ਹ ਵੀਹ ਅਗਸਤ ਨੂੰ ਮਾਰਨਿੰਗ ਛੇ ਵਜੇ ਵੀਡੀਓ ਚਲਾ ਦਾਂਗੇ। ਸੋ ਜਿਸ ਵੀ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਆਪਦਾ ਹੱਕ ਸਮਝ ਕੇ ਤਸੱਲੀ ਆ ਤੁਸੀਂ ਕਰਨੀ ਆ। ਸੋ ਗੱਭਣ ਪਸ਼ੂ ਜਿਹੜਾ ਦੋਸਤੋ ਹਰ ਵਾਰ ਇੱਕ ਆਪਣੀ ਅਪੀਲ ਹੁੰਦੀ ਆ, ਬੇਨਤੀ ਹੁੰਦੀ ਆ ਵੀ ਜਿਹੜਾ ਗੱਭਣ ਪਸ਼ੂ ਆ ਤਿੱਪ ਕੇ ਤਸੱਲੀ ਕਰ ਲਿਓ ਤੇ ਸੂਏ ਸੂਏ ਪਸ਼ੂ ਦੀ ਦੋ ਦੋ ਟਾਈਮ ਕੋਈ ਤਿੰਨ ਟਾਈਮ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਗੱਲਬਾਤ ਕਰਦੇ ਆ ਬਾਈ ਨਿਸ਼ਾਨ ਸਿੰਘ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰੇ, ਹੋਰ ਸਭ ਠੀਕ ਠਾਕ ਹੈ? ਚਲੋ ਸ਼ੁਕਰ ਹੋਣਾ।
ਬਹੁਤ ਵਧੀਆ, ਠੀਕ ਠਾਕ ਜੀ।
ਜਿੰਨੇ ਵੀ ਮੇਰੇ ਵੀਰ ਰਾਜ ਸੰਧੂ ਫਾਰਮ ਨੂੰ ਪਿਆਰ ਕਰਦੇ ਦੇਸ਼ ਵਿਦੇਸ਼, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਵੀਰ ਪਾਣੀ ਦੀ ਲਪੇਟ 'ਚ ਆਏ ਆ, ਉਹ ਵੀ ਵਿਚਾਰੇ ਚਲੋ ਜਿਹੜੀ ਰੱਬ ਵੱਲੋਂ ਕੋਈ ਆਫਤ ਆਈ ਆ, ਉਹਦੀ ਮੁਸੀਬਤ ਆਈ ਆ, ਉਹ ਰਲ ਮਿਲ ਕੇ ਕੱਟਾਂਗੇ ਜਿਸ ਤਰ੍ਹਾਂ ਪ੍ਰਮਾਤਮਾ ਨੇ ਚਾਹਿਆ ਹੈ।
ਬਿਲਕੁਲ
ਤੇ ਵੀ ਹੌਸਲਾ ਨਹੀਂ ਕਿਸੇ ਨੇ ਵੀ ਹਾਰਨਾ, ਸਾਰੇ ਆਪਦੇ ਕਾਇਮ ਰਹਿਣ।
ਬਿਲਕੁਲ ਬਿਲਕੁਲ
ਹਾਂ ਵੀ ਪ੍ਰਮਾਤਮਾ ਨੇ ਪਾਈ ਆ, ਪ੍ਰਮਾਤਮਾ ਕੱਟੂਗਾ ਹੈ। ਹਾਂ ਤੇ ਹੋਰ ਠੀਕ ਠਾਕ ਸਭ?
ਬਿਲਕੁਲ ਜੀ, ਬਿਲਕੁਲ। ਬੜੇ ਬੜੇ ਵਧੀਆ। ਅੱਛਾ ਨਿਸ਼ਾਨ ਭਾਜੀ, ਥੋੜਾ ਜਿਹਾ ਲੇਟ ਹੋ ਗਏ, ਫਿਰ ਕੀ ਕਾਰਨ ਰਿਹਾ ਕਿ ਪਸ਼ੂ ਵਿਕਦੇ ਵੁਕਦੇ ਰਹੇ ਆ?
ਨਹੀਂ, ਪਸ਼ੂ ਇੱਕ ਤੇ ਵਿਕਦੇ ਰਹੇ ਤੇ ਇੱਕ ਆਪਾਂ ਵਿੱਚ ਚਾਰ ਚੂਰ ਦਾ ਪੰਗਾ ਲੈ ਲਿਆ, ਉਹ ਪਾਉਂਦੇ ਪਾਉਂਦੇ ਰਹੇ ਤੇ ਫਿਰ ਗਰਮੀ ਦਾ ਕਰਕੇ ਘੱਟ ਹੀ ਵੀ ਜ਼ਿਆਦੀਆਂ ਨਹੀਂ ਵੇਚੀਆਂ, ਉਹ ਮੈਂ ਹੀ ਲਿਆ ਕੇ ਵੇਚਦੇ ਰਹੇ ਥੋੜ੍ਹੀਆਂ ਥੋੜ੍ਹੀਆਂ, ਨਾਲੋਂ ਨਾਲ ਹੀ ਵਿਕ ਜਾਂਦੀਆਂ ਰਹੀਆਂ।
ਅੱਛਾ ਜੀ, ਆ ਥੋੜਾ ਜਿਹਾ ਸਲੋ। ਠੀਕ ਆ, ਠੀਕ ਆ, ਠੀਕ ਆ।
ਆਹ ਤੇ ਇਵੇਂ ਫਿਰ ਇਸ ਕਰਕੇ ਆਪਾਂ ਵੀ ਵੀਡੀਓ ਦੀ ਬ੍ਰੇਕ ਮਾਰ ਛੱਡੀ।
ਬ੍ਰੇਕ ਲਾਈਏ ਥੋੜੀ ਜਿਹੀ।
ਹਾਂ ਹਾਂ ਤੇ ਕਰਾਂ ਬੇ ਬਸ ਬਸ ਆਹੋ ਵੀ ਮਤਲਬ
ਚਲੋ ਇੱਕ ਵਾਰੀ ਫੇਰ ਬਿਲਕੁਲ ਸਾਹਮਣੇ ਆਉਣੇ ਹੋਏ ਆ। ਅੱਛਾ ਭਾਜੀ ਨਿਸ਼ਾਨ, ਅੱਜ ਤੇ ਚਾਰ ਤਾਂ ਵਹਿੜਾਂ ਨੇ, ਦੋ ਮੱਝਾਂ ਆ ਗਈਆਂ, ਗੱਭਣਾ ਬਿਲਕੁਲ ਤਿਆਰੀ ਦੇ।
ਚਾਰ ਵਹਿੜਾਂ ਦੋ ਮਹੀਂ। ਆਹ ਦੋਵੇਂ ਗੱਭਣਾ, ਇੱਕ ਤੇ ਮਤਲਬ ਦੋ ਤਿੰਨ ਦਿਨ ਲਊ, ਇੱਕ ਹਫ਼ਤਾ ਲਊਗੀ।
ਹਾਂ ਠੀਕ ਆ।
ਆਹ ਤੇ ਇਹ ਇਹਨਾਂ ਦਾ ਉਸੇ ਹਿਸਾਬ ਨਾਲ ਆਪਾਂ ਹੁਣ ਅੱਜ ਰੇਟ ਕਰਾਂਗੇ।
ਸੋ
ਚਲੋ ਜਿੱਦਾਂ ਮੁੜ ਕੇ ਸੂਪੀਆਂ ਜਾਂ ਕੋਈ ਉਹ ਗਾਂ ਨਾ ਵੇਖੀ ਜੂ।
ਲਓ ਜੀ, ਕਰ ਗਏ ਸ਼ੁਰੂਆਤ।
ਹਾਂ ਜ਼ਰੂਰ।
ਪਹਿਲੇ ਨੰਬਰ ਮੱਝਾਂ ਦਿਖਾ ਦਈਏ ਜੀ।
ਹਾਂਜੀ
ਮੱਝਾਂ ਦਿਖਾ ਦਿੰਦੇ ਦੋਸਤੋ, ਤੇ ਚਾਰ ਵੈੜਾਂ ਬਿਲਕੁਲ ਸੂਈਆਂ ਸਵਾਈਆਂ ਨੇ, ਬੱਚੇ ਨਾਲ ਨੇ। ਪੂਰੀ ਗੱਲਬਾਤ ਕਰਾਂਗੇ, ਦੁੱਧ ਰੇਟ ਭਾਅ ਪੜਤਾ ਪੂਰਾ ਜਿਹੜਾ ਦੋਸਤੋ ਮੈਂਸ਼ਨ ਕੀਤਾ ਜਾਊਗਾ।
ਹਾਂ
ਅੱਛਾ ਭਾਈ ਨਿਸ਼ਾਨ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਝੋਟੀ ਗਿਣ ਲਈਏ, ਮੱਝ ਗਿਣ ਲਈਏ, ਕੀ ਸੂਬਾ ਇਹਦਾ?
ਇਹਦਾ ਦੂਜਾ ਸੂਆ ਜੀ।
ਅੱਛਾ
ਹਾਂਜੀ, ਤੇ ਦਿਨ ਰਹਿੰਦੇ ਜੇ ਪੰਜ ਦੇ, ਮਤਲਬ ਘੱਟੋ ਘੱਟ ਵੀ ਸੂਣ ਚ।
ਅੱਛਾ, ਪੰਜ ਦਿਨ ਦੂਜੇ ਸੂਏ ਸੂਗੀ ਤੇ ਪੰਜ ਦਿਨ ਦੋਸਤੋ ਬਾਕੀ ਆ।
ਹਾਂ ਦੂਜੇ ਸੂਏ ਸੂਗੀ। ਹਾਂਜੀ
ਮੀਡੀਅਮ ਹਾਈਟ ਆ ਤੇ ਅੱਖ ਤੁਸੀਂ ਵੇਖ ਸਕਦੇ ਹੋ, ਬਿੱਲੀ ਮਣਕੀ ਅੱਖ ਆ, ਜਿਵੇਂ ਕੋਈ ਪਸ਼ੂਆਂ ਦਾ ਥੋੜਾ ਜਿਹਾ ਨੀਲੀ ਨੂਲੀ ਦਾ ਪੱਖ ਆ ਜਾਂਦਾ, ਠੀਕ ਆ ਜੀ।
ਆ ਨੀਲੀ ਚਾਹੁੰਦੀ
ਤੇ ਦੂਜਾ ਸੂਆ, ਪੰਜ ਦਿਨ ਬਾਕੀ ਆ। ਬਾਕੀ ਥਣ ਥੂਣਾ ਵੇਖ ਕੇ ਚੈੱਕ ਕਰ ਸਕਦੇ ਹੋ।
ਟਿੱਪਣ ਰੂ ਵਰਗੀ ਪੋਲੀ ਬਿਲਕੁਲ, ਕੋਈ ਭੈਣ ਭਰਾ ਦੀ ਟਿੱਪ ਕੇ ਦੋ ਡੰਗ ਭਾਵੇਂ ਇੱਕ ਡੰਗ ਜਿਸ ਤਰ੍ਹਾਂ ਮਰਜ਼ੀ ਦੀ ਤਸੱਲੀ ਕਰੇ, ਠੀਕ ਹੈ ਕਿ ਨਹੀਂ?
ਹਾਂ, ਬਿਲਕੁਲ ਜੀ ਬਿਲਕੁਲ।
ਆਹ ਵੀ ਘਰ ਵਿਜ਼ਿਟ ਕਰਕੇ ਆ ਕੇ ਟਿੱਪ ਕੇ ਤਸੱਲੀ ਕਰੇ।
ਹਾਂ, ਲਓ ਜੀ, ਤੇ ਆਹ ਦੋਸਤੋ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਨੇ ਆ।
ਹਾਂ, ਠੰਡੀ ਧੀਰੀ ਬਹੁਤ ਰਾਜ
ਸਿੰਗਾ ਸੁੰਗਾ ਦੀ ਬਣਤਰ ਬੇਸ਼ੱਕ ਥੋੜਾ ਜਿਹਾ ਬੈਕ ਸਾਈਡ ਤੋਂ ਜਾ ਕੇ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਆ, ਮੁੜੇ ਆ ਸਿੰਘ, ਤੇ ਭਾਰੀ ਆ, ਵਜਨ ਵਜੂਦ ਵਾਲੀ ਆ ਪੂਰੀ। ਸੋ ਆਹ ਤੁਸੀਂ ਜਿਹੜਾ ਥਣ ਲੇਵਾ ਚੈੱਕ ਕਰੋ ਬਾਈ ਨਿਸ਼ਾਨ, ਥੋੜਾ ਜਿਹਾ ਜਿਹੜਾ ਬਹਿਣੀ ਵਾਲੇ ਪਾਸੇ ਥੋੜੀ ਜਿਹੀ ਸਾਈਡ ਹੈਗੀ ਆ।
ਮਤਲਬ ਜੇ ਜਾਂ ਤੇ ਭਾਲ ਭੂਲਿਆ ਜਾਂ ਹੈਗਾ ਆਵੇ ਮੜਾ ਜਾਏ ਨਾ ਕਰਦੀ ਆ, ਭਾਲਿਆ ਮੇਰੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ ਹਾਂ, ਇੱਕ ਸਾਈਡ ਆ ਭਾਰੀ ਆ, ਭਲ ਵੀ ਹੋ ਸਕਦੀ ਹੈ ਜੀ, ਭਲਾਂ ਦੇ ਵਿੱਚ ਵੀ ਹੋ ਸਕਦੀ ਹੈ।
ਆਹੋ ਆਹੋ, ਭਾਲਿਆ ਮੜੀ ਜੀ ਹੈਗੀ, ਕੱਲ ਦੀ ਪਾਈ ਆ,
ਹੂੰ, ਲਓ ਜੀ।
ਪਹਿਲਾਂ ਬਿਲਕੁਲ ਪੱਧਰੀ ਸੀ ਤੇ ਮਗਰ ਭਾਲ ਹੁਣ ਚਲੋ ਇਹਨੇ ਦਿਹਾੜੀ ਪਾਉਣੀ ਆ।
ਹਾਂ,
ਹਾਂ ਵੀ ਸੂਣ ਵਾਲੀ ਜੋ ਗੱਭਣੇ ਤੇ ਗਾੜੀ ਦੇ।
ਬਿਲਕੁਲ ਜੀ ਬਿਲਕੁਲ। ਠੀਕ ਆ। ਸੋ ਇਹ ਝੋਟੀ ਆ ਦੋਸਤੋ, ਦੂਜਾ ਸੂਆ ਸੂਗੀ, ਠੀਕ ਆ। ਮੁੱਲ ਵਾੜੀ ਪੁੱਛ ਲੈਂਦੇ ਆ, ਬਾਕੀ ਥਣ ਥੁਣ ਜਿਹੜਾ ਸਾਈਜ਼ ਆ ਉਹ ਤੁਸੀਂ ਆ ਦੇਖ ਕੇ ਚੈੱਕ ਕਰ ਸਕਦੇ ਹੋ। ਚਾਰੇ ਥਾਣਾ ਸਪੇਸ ਸਪੂਸ ਵਿੱਚ ਜੇਕਰ ਆਪਾਂ ਗੱਲ ਕਰੀਏ ਕੋਈ ਦੋ ਤੋਂ ਤਿੰਨ ਤਿੰਨ ਇੰਚ ਦੀ ਜਿਹੜੀ ਸਪੇਸ ਅਗਲੀ ਪਿਛਲੀ ਬਹਿਣੀ ਦੀ ਆ, ਤੇ ਸੱਜੀ ਖੱਬੀ ਦੀ ਗੱਲ ਕਰ ਲਈਏ ਤੇ ਚਾਰ ਚਾਰ ਚੱਪਾ ਚੱਪਾ ਘੱਟੋ ਘੱਟ ਜਿਹੜਾ ਦੋਸਤੋ ਵਿੱਥ ਹੈਗੀ ਆ।
ਹਾਂ,
ਤੇ ਭਾਜੀ ਨਿਸ਼ਾਨ ਕੀ ਮੁੱਲ ਰਹੂਗਾ ਇਹਦਾ?
ਮੁੱਲ ਇਹਦਾ ਭਾਜੀ ਅੱਜ ਦਾ ਜਿਹੜਾ ਵੀ ਮਤਲਬ ਕੱਚੀ ਚਲੋ ਇਹ ਚਾਰ ਪੰਜ ਦਿਨ ਸਾਂਭਣੀ ਪੈਣੀ ਆ, ਹੁਣ ਅੱਜ ਦਾ ਜਿਹੜਾ ਵਾ ਪਝੱਤਰ ਹਜ਼ਾਰ ਰੁਪਈਆ।
ਹਾਂ, ਪਝੱਤਰ, ਠੀਕ ਹੈ ਜੀ, ਠੀਕ ਹੈ।
ਆਹ ਹਾਂਜੀ, ਮਤਲਬ ਲੈਣ ਦੇਣ ਜਿਹੇ ਵਾਲਾ ਹੀ ਆ ਵੀ ਬਿਲਕੁਲ ਝੋਟੀ ਸੋਹਣੀ ਆ, ਸਾਫ ਸੁਥਰੀ, ਕਿਸੇ ਬੰਨੇ ਨੂੰ ਘੁੱਸੀ ਨਹੀਂ, ਮਤਲਬ ਇਹ ਨਹੀਂ ਵੀ ਉਹ ਉਹ ਲੱਤਾਂ ਛਲਾਣ ਵਾਲੀ ਨਹੀਂ ਕਿ ਝੋਟੀ ਸਾਫ ਆ ਬਿਲਕੁਲ।
ਹੂੰ, ਲਓ ਜੀ, ਬਾਕੀ ਸੀਲ ਸਾਊ ਪੂਰੀ ਆ।
ਹਾਂ ਬਿਲਕੁਲ ਸਾਫ ਸੀ,
ਭਾਂਡਾ ਭੁੰਡਾ ਮੈਂ ਪੰਜਾਂ ਦਿਨਾਂ 'ਚ ਪੂਰਾ ਬਣਾ ਜਾਣਾ ਇਹਨੇ।
ਪੂਰਾ ਬਣਾ ਜੂਗੀ। ਹਾਂ ਵੀ ਭਾਲੀ ਭਾਲੀ ਆ ਮੜੀ ਜੀ, ਕਈ ਜਾਵੇ ਉਧਰ ਚੱਲ ਜਾਂਦੀ, ਕਦੀ ਉਧਰ ਚੱਲ ਜਾਂਦੀ ਆ, ਥੋੜੀ ਜੀ ਕੋਈ ਗੱਲ ਨਹੀਂ ਹੋਈ।
ਬਿਲਕੁਲ ਬਿਲਕੁਲ। ਨਹੀਂ ਨਹੀਂ ਬਿਲਕੁਲ ਠੀਕ ਆ। ਝੋਟੀ ਦੋਸਤੋ ਪਸੰਦ ਆਊਗੀ। ਇੱਕ ਵਾਰੀ ਫਰੰਟ ਤੋਂ ਤੁਹਾਨੂੰ ਆਹ ਵੇਖੋ, ਫੇਸ ਕੁਆਲਿਟੀ ਵੇਖੋ, ਮੱਥੇ ਵਿੱਚ ਮੱਥੇ ਵਿੱਚ ਫੁੱਲੀ ਹੈਗੀ ਆ ਤੇ ਅੱਖ ਬਿੱਲੀ ਮਣਕੀ ਆ। ਤੇ ਪਝੱਤਰ ਹਜ਼ਾਰ ਆ ਵਿੱਚੋਂ ਛੋੜ ਛਾਪਾ ਪਿਆਰ ਮੁਹੱਬਤ ਆ ਉਹ ਮੌਕੇ ਤੇ ਹੋ ਜਾਊਗੀ, ਠੀਕ ਆ।
ਜ਼ਰੂਰ ਜ਼ਰੂਰ ਹੋਊਗਾ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਮੱਝ ਦਿਖਾਉਣੇ ਆ, ਠੀਕ ਆ। ਇਹ ਬਾਈ ਨਿਸ਼ਾਨ ਸੂਆ ਕਿੰਨਵਾਂ?
ਇਹ ਤੀਜਾ ਸੂਆ ਮੀਨੀ।
ਤੀਜਾ ਸੂਆ, ਠੀਕ ਆ।
ਹਾਂ, ਤੇ ਇਹਦੇ ਸਿੰਗ ਨਹੀਂ ਗੇ ਹਿਲਦੇ, ਫਿਕਸ ਸਿੰਗ ਆ, ਕਿਉਂ ਕੋਈ ਭੈਣ ਭਰਾ ਦੂਰੋਂ ਆਉਂਦਾ ਮੰਗਾਉਂਦਾ ਜਾਂ ਕੋਈ ਅਗਲਾ ਆਖਦਾ ਮੁੜ ਕੇ ਦੱਸਿਆ ਨਹੀਂ।
ਤੇ ਫਿਕਸ ਸਿੰਘ ਆ, ਫਿਕਸ ਸਿੰਘ ਨੇ ਆ।
ਤੇ ਅਜੇ ਦਿਨ ਦਸ ਲਊਗੀ, ਮਤਲਬ ਪੂਰੇ ਤੇਰਾਂ ਚੌਦਾਂ ਕਿਲੋ ਦੀ ਆਪਾਂ ਗਾਰੰਟੀ ਵੀ ਦਿਆਂਗੇ ਮੈਂ ਇਹਦੀ, ਬਿਲਕੁਲ ਸਾਫ ਸੁਥਰੀ, ਪਰ ਦਿਨ ਦਸ ਲੈਣੇ ਅਜੇ।
ਲਓ ਜੀ। ਹੂੰ, ਠੀਕ ਹੈ ਜੀ, ਠੀਕ ਹੈ।
ਆਹ ਤੇ ਵਜਨ ਵਾਲੀ ਪੂਰੀ
ਦਸ ਦਿਨ, ਹੂੰ ਦਸ ਦਿਨ ਹਜੇ ਦੋਸਤੋ ਸਮਾਂ ਲੈ ਜਾਊਗੀ, ਠੀਕ ਆ। ਦਸ ਦਿਨ ਲੈ ਜਾਊਗੀ। ਦੋਵੇਂ ਸਿੰਘ ਆ, ਬਿਲਕੁਲ ਢੇਲੀ ਤੁਸੀਂ ਮੰਨ ਲਓ, ਠੀਕ ਆ, ਢੇਲੀ ਵੀ ਗਿਣੀ ਜਾਂਦੀ ਆ। ਫਿਕਸ ਸਿੰਘ ਜਿਹੜੇ ਆ ਦੋਸਤੋ, ਢੇਲੀ ਤੁਸੀਂ ਮੰਨ ਕੇ ਸੌਦਾ ਕਰਿਓ। ਬਾਕੀ ਬਾਰਾਂ ਤੇਰਾਂ ਤੇਰਾਂ ਲੀਟਰ ਬਾਈ ਨਿਸ਼ਾਨ ਕਹਿੰਦਾ ਦੁੱਧ ਦੇ ਦੂਗੀ। ਬਾਕੀ ਢੇਲੀ ਮੈਂ ਆ ਦੋਸਤੋ, ਬਹੁਤੇ ਵੀਰਾਂ ਨੂੰ ਪਸੰਦ ਆਊਗੀ, ਭਾਰੀ ਵਜਨ ਵੱਟੇ ਵਾਲੀ ਆ, ਲੋਡ ਪੂਰਾ ਹੈਗਾ, ਠੀਕ ਆ।
ਆ ਵੇਖ ਬਲੈਕ ਬਿਲਕੁਲ ਹੀ ਬਿਲਕੁਲ ਬਲੈਕ ਹੈ,
ਹਾਂ ਬਿਲਕੁਲ, ਮੱਥਾ ਮੁੱਥਾ ਪੂਰੀ ਸ਼ਾਹੀ ਸ਼ੂਈ ਵੇਖੋ ਤੁਸੀਂ, ਮੱਥਾ ਪੂਰਾ ਬਲੈਕ।
ਬਿਲਕੁਲ ਬਲੈਕ ਤੇ ਠੰਡੀ ਧੀਰੀ ਵੀ ਠੀਕ ਹੈ, ਓਕੇ ਆ ਵੀ, ਮਤਲਬ ਕੋਈ ਇਹਨੂੰ ਇਹ ਨਹੀਂ ਗੰਦ ਪਿੱਲ ਵਾਲੀ ਨਹੀਂ।
ਹੂੰ
ਆਹ
ਹੂੰ ਲਓ ਜੀ। ਅੱਛਾ, ਤਿੱਪਣ ਬਾਈ ਸ਼ਾਇਦ ਹੀ ਆਉਂਦਾ ਫਿਰ।
ਬਿਲਕੁਲ ਸ਼ਾਇਦ ਆਉਂਦਾ ਚੌਂ ਦਾ ਇੱਕੋ ਜਿਹਾ ਨਿਆਰਾ ਚੌਂ ਥਣਾ।
ਲਓ ਜੀ, ਤੋਰ ਗਿਆ ਬਾਈ ਨਿਸ਼ਾਨ ਜੀ।
ਹਾਂਜੀ,
ਹੂੰ ਬਿਲਕੁਲ ਜੀ ਬਿਲਕੁਲ।
ਪੂਰੀ ਵਜਨ ਵਾਲੀ ਹੈ। ਆਹ ਅਜੇ ਤੇ ਵੇਖੋ ਇਧਰ ਵੇਖੋ ਕਿਤਰਾ ਗਾਈ ਵਾਂਗੂ ਪਈ ਉਤਰਾ, ਅਜੇ ਪੂਰੀ ਅਜੇ ਬਾਨਾ ਨੇ।
ਸੋ ਹੂੰ ਲਓ ਲਓ ਜੀ, ਬਸ ਠੰਡੀ ਠੁੰਡੀ ਪੂਰੀ ਹੈ।
ਆਹ ਫੁੱਲ ਆ, ਬਹੁਤ ਜ਼ਿਆਦੀ ਠੰਡੀ ਬਹੁਤ ਆ, ਭਾਵੇਂ ਇਸ ਤਰ੍ਹਾਂ ਬਹਿ ਕੇ ਟਿੱਪ ਲਓ, ਕੋਈ ਮਤਲਬ ਜ਼ਰੂਰਤ ਨਹੀਂ।
ਹੂੰ ਸੋ ਇਹ ਵੀ ਦੋਸਤੋ ਇੱਕ ਕੁਆਲਿਟੀ ਆ।
ਹਾਂ
ਢੇਲੀ ਪਸ਼ੂ, ਢੇਲਾ ਬਹੁਤੀਆਂ ਮੱਝਾਂ ਤੁਸੀਂ ਵੇਖਦੇ ਹੋਵੋਗੇ, ਢੇਲੀ ਮੱਝ ਆ, ਮੀਣੀ ਮੱਝ ਆ, ਸਿੰਗ ਹਿੱਲਦੇ ਆ, ਫਿਕਸ ਸਿੰਗ ਆ, ਢੇਲੀ ਆ, ਠੀਕ ਆ। ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਪਸ਼ੂ ਇਹੋ ਜਿਹਾ ਖਰੀਦਣ ਦੀ। ਤੇ ਦੁੱਧ ਦੀ ਸ਼ਮਤਾ ਵੀ ਜਿਹੜੀ ਆ ਦੋਸਤੋ ਥੋੜ੍ਹੀ ਜਿਹੀ ਚਲੋ ਐਡਵਾਂਸ ਹੁੰਦੀ ਹੋਰਾਂ ਪਸ਼ੂਆਂ ਨਾਲੋਂ, ਕਿਉਂਕਿ ਥੋੜ੍ਹਾ ਕੁਆਲਿਟੀ 'ਚ ਪਸ਼ੂ ਆ ਜਾਂਦਾ। ਬਾਕੀ ਬਾਡੀ weight ਪੂਰਾ ਹੈ, ਠੀਕ ਆ ਜੀ, ਭਾਰੀ ਪੂਰੀ ਵਜਨ ਵਾਲੀ।
ਹਾਂ ਵਜਨ ਵਜਨ
ਤੇ ਥਣ ਤੁਹਾਨੂੰ ਪੂਰਾ ਲੰਬਾਈ ਦੇ ਵਿੱਚ ਆ, ਤੇ ਬਾਕੀ ਬਣੂ ਤੁਹਾਨੂੰ ਪੂਰਾ, ਠੀਕ ਆ। ਜਿਹੋ ਜਿਹੀ ਢਿੱਲ ਢੁੱਲ ਵਿਖਾਲਾ ਹੈਗਾ, ਢਿੱਲਾ ਢੁੱਲਾ ਕਾਫੀ ਆ, ਬਣੂ ਕਾਫੀ।
ਹਾਂਜੀ ਹਾਂਜੀ, ਨਹੀਂ ਨਹੀਂ ਪੂਰੀ ਬਣੂ।
ਲਓ ਜੀ,
ਹਾਂ ਅਜੇ ਕੱਚੀ ਕਰਕੇ।
ਤੇ ਭਾਜੀ ਨਿਸ਼ਾਨ ਕਿੰਨਾ ਕੁ ਫਿਰ ਲੈਣ ਦੇਣ ਅੱਜ?
ਅੱਜ ਦਾ ਰਾਜਵੀਰੇ ਦਾ ਅਠੱਤਰ ਹਜ਼ਾਰ ਰੁਪਈਆ।
ਅਠੱਤਰ।
ਆਹ ਅੱਗੇ ਨੂੰ ਹੁਣ ਤੁਹਾਨੂੰ ਪਤਾ ਹੀ ਅਗਲਾ ਕੋਈ ਨੱਬੇ ਵੀ ਕਰੀਦਾ, ਪਚਾਨਵੇਂ, ਕਿਉਂ ਤਿਆਰ ਨਹੀਂ ਕੀ ਮੈਂ, ਤੇ ਜੇ ਕਿਸੇ ਨੂੰ ਦਸ ਦਿਨ ਮੈਂ ਤਿਆਰ ਕਰਦਾ ਤੇ ਫਿਰ ਮੈਂ ਉਹ ਵੱਖਰਾ ਮੁੱਲ ਮੁੜ ਕੇ ਕਰ ਲੂੰ।
ਹੂੰ
ਜੇ ਕੋਈ ਭੈਣ ਭਰਾ ਦੀ ਖੜ ਕੇ ਕਰਦਾ ਤੇ ਅੱਜ ਦਾ ਅਠੱਤਰ ਹਜ਼ਾਰ ਰੁਪਈਆ।
ਹੂੰ ਠੀਕ ਹੈ ਜੀ, ਮੈਂ ਨਾ ਵੀ ਕੋਈ ਸ਼ੱਕ ਨਹੀਂ।
ਆਹ ਵੀ ਵਜਨ ਵਾਲੀ ਪੂਰੀ ਮੈਂ। ਆਹ
ਸੋ ਵਜਨ ਲੋਡ ਜਿਹੜਾ ਦੋਸਤੋ ਪੂਰਾ, ਵਾਰ-ਵਾਰ ਤਾਂ ਮੈਂ ਰਿਪੀਟ ਕਰਦਾ ਪਿਆ ਵੀ ਕੋਈ ਸੌ ਵੀਰ ਨੂੰ ਕਿਸੇ ਨੇ ਅੱਗੇ ਸਕਿੱਪ ਕਰਕੇ ਵੀਡੀਓ ਦੇਖਣੀ ਹੈ, ਇੱਕ ਵਾਰੀ ਰੂਟੀਨ ਦੇ ਵਿੱਚ ਪੂਰੀ ਵੀਡੀਓ ਵੇਖ ਲਿਓ ਬਿਨਾਂ ਸਕਿੱਪ ਕੀਤੇ ਹੋਏ, ਠੀਕ ਹੈ ਜੀ, ਪੂਰੀ ਇਨਫੋਰਮੇਸ਼ਨ ਸਮਝ ਆ ਜਾਊਗੀ। ਇਸ ਤੋਂ ਬਾਅਦ ਇੱਕ ਹੋਰ ਜਿਹੜੀਆਂ ਗਾਵਾਂ ਵਹਿੜਾਂ ਜਿਹੜੀਆਂ ਦੋਸਤੋ ਸਟਾਰਟ ਹੋ ਗਈਆਂ, ਜਰਸੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਜਰਸੀ ਵੱਛੀ ਪੂਰਾ ਜਿਹੜਾ ਡਿਟੇਲ ਆਪਾਂ ਪੁੱਛ ਲੈਂਦੇ ਹਾਂ। ਅੱਛਾ ਭਾਜੀ ਨਿਸ਼ਾਨ ਸੂਈ ਹੈ ਬਿਲਕੁਲ ਜਰਸੀ,
ਹਾਂਜੀ ਸੂਈ ਆ ਇਹ, ਮਤਲਬ ਇੱਕ ਮਹੀਨੇ ਦਾ ਸੂਆ ਇਹਦਾ ਹੈਗਾ। ਵੱਛੀ ਸਾਹੀਵਾਲ ਦੀ ਵੱਛੀ ਮਗਰ।
ਮਗਰ ਵੱਛੀ ਆ ਗਈ।
ਹਾਂਜੀ ਸਾਹੀਵਾਲ ਦੀ ਵੱਛੀ ਵੇਖੋ।
ਲਓ ਜੀ, ਦੋ ਸ਼ੌਂਕ ਪੂਰੇ ਹੋ ਗਏ, ਇੱਕ ਜਰਸੀ ਦਾ ਤੇ ਇੱਕ ਮਗਰ ਸਾਹੀਵਾਲ ਵੱਛੀ, ਠੀਕ ਆ।
ਆਹ ਦੋ ਸ਼ੌਂਕ ਪੂਰੇ ਹੋ। ਹਾਂਜੀ ਸਾਹੀਵਾਲ ਦੀ ਵੱਛੀ। ਹਾਂਜੀ ਦੂਜਾ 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 ਸੂਆ,
ਤੇ ਸੂਆ ਦੂਜਾ ਹੋਊਗੀ, ਦੂਜਾ ਸੂਆ, ਦੂਜਾ ਖਾਸ ਸੂਆ ਜਿਹੜਾ ਬਾਈਆਂ ਦਾ ਦੂਜਾ। ਬਾਕੀ ਥਣ ਥਣ ਦੋਸਤੋ ਆਹ ਦੇਖੋ, ਪੂਰਾ ਮੁੱਠੀ ਥਣ, ਹੱਥੀ ਚੁਆਈ ਵਾਲਾ ਥਣ ਲੱਗਾ। ਤੇ ਠੀਕ ਆ।
ਕੋਈ ਭੂਰ ਨਾ ਹੋਊ, ਕੋਈ ਛੱਟਾ ਨਾ ਹੋਊ, ਕੋਈ ਥਣ ਘੱਟ ਵੱਧ ਨਾ ਹੋਊਗਾ, ਕੋਈ ਇਹਦਾ ਮਤਲਬ।
ਅੱਛਾ ਦਿਨ ਕਿੰਨੇ ਦੱਸਿਆ ਸੀ?
ਇੱਕ ਇੱਕ ਮਹੀਨਾ
ਮਹੀਨਾ। ਤੇ ਕਿੰਨਾ ਕੁ ਦੁੱਧ ਹੁਣ ਹਾਜ਼ਰ?
ਦੁੱਧ ਦਸ ਕਿਲੋ, ਨੌ ਕਿਲੋ ਬਿਲਕੁਲ ਭਾਵੇਂ ਠੰਡਾ ਕਰਕੇ ਮਿਲ ਲਵੇ ਅਗਲਾ, ਦਸ ਕਿਲੋ ਦੁੱਧ ਹੈਗਾ।
ਦਸ। ਠੀਕ ਹੈ ਜੀ।
ਹਾਂ ਤੇ ਵੱਛੀ ਨੂੰ ਵਿੱਚੇ ਮਤਲਬ ਵੀ ਛੱਡੀ ਦਾ, ਵੱਛੀ ਨੂੰ ਵਿਚਾਰੀ ਨੂੰ, ਵੱਛੀ ਵਧੀਆ ਸਾਂਭੀ।
ਹੂੰ ਚਲੋ ਮਗਰ ਬੱਚੀ ਆ ਦੋਸਤੋ, ਦਸ ਕਿਲੋ ਦੁੱਧ ਆ, ਪਰ ਨੌ ਕਿਲੋ ਮੰਨ ਕੇ ਤੁਸੀਂ ਠੰਡਾ ਦੁੱਧ ਨੌ ਕਿਲੋ ਮੰਨ ਕੇ ਸੌਦਾ ਕਰ ਲਿਓ।
ਹਾਂ
ਤੇ ਮੀਡੀਅਮ ਹਾਈਟ ਦੇ ਵਿੱਚ ਆ ਜਰਸੀ, ਨਾਰਮਲੀ ਜਿੰਨੀ ਆਪਾਂ ਹਾਈਟ ਦੇ ਵਿੱਚ ਦੇਖਦੇ ਆ ਉਸ ਹਾਈਟ ਦੇ ਵਿੱਚ ਜਿਹੜੀ ਇਹ ਜਰਸੀ ਵੈੜ ਆ ਗਈ ਹੈ। ਤੇ ਚਵਾਈ ਚਵਾਈ ਮੋਟੀ ਵਧੀਆ।
ਬਿਲਕੁਲ, ਮੈਂ ਨਾ ਵੀ ਐ ਚਵਾਈ ਓਕੇ ਰਿਪੋਰਟਾਂ ਵੇਖੋ, ਠੰਡੀ ਧੀਰੀ ਪੂਰੀ, ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ ਕਰਨਾ। ਹਾਂ ਫੇਰ ਹੁੰਦਾ ਨਾ ਜੂੜ ਜੜ ਪਾ ਕੇ ਚੋਣੀਆਂ, ਲੱਤਾਂ ਛਲਾ ਮਾਰਦੀਆਂ, ਕੋਈ ਮਤਲਬ ਨਹੀਂ।
ਠੀਕ ਹੈ ਜੀ।
ਹਾਂ
ਸੋ ਇੱਕ ਮਹੀਨਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ, ਇੱਕ ਮੰਥ ਦੀ ਸੂਈ ਆ।
ਹਾਂਜੀ ਇੱਕ ਮਹੀਨਾ ਹੋ ਗਿਆ, ਇਹ ਭਾਵੇਂ ਕੋਈ ਇੱਕ ਦੋ ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ ਆ, ਇੱਕ ਮਹੀਨਾ ਹੋ ਗਿਆ।
ਠੀਕ ਆ, ਲਿਓ ਜੀ।
ਕੀ ਕਰੇ ਪੈਰਾਂ 'ਚ ਵੱਜਦਾ ਹੋਵੇ।
ਸੋ ਇਹ ਜਿਹੜੀ ਦੋਸਤੋ ਫਸਟ ਨੰਬਰ ਤੇ ਆਪਾਂ ਜਿਹੜੀ ਆ ਵੈੜ ਤੋਂ ਸਟਾਰਟ ਕੀਤਾ। ਤੇ ਬਾਈ ਨਿਸ਼ਾਨ ਕਿੰਨਾ ਵੀਰੇ ਮੁੱਲ ਰਹੂ ਇਹਦਾ?
ਮੁੱਲ ਆਪਾਂ ਮਤਲਬ ਲੈਣ ਦੇਣ ਵਾਲਾ ਹਿਸਾਬ ਦਾ ਹੀ ਅੱਜ ਕਰਨਾ ਆ, ਅਠਾਈ ਹਜ਼ਾਰ ਰੁਪਈਆ ਸਿਰਫ ਇਹਦਾ ਆ, ਜੋ ਲੈਣ ਦੇਣ ਵਿੱਚ ਛੋੜ ਛੱਪਾ ਕਰਾਂਗੇ।
ਆਹਾ, ਅਠਾਈ ਹਜ਼ਾਰ। ਠੀਕ ਆ, ਠੀਕ ਹੈ ਜੀ, ਬਿਲਕੁਲ।
ਆ ਵੀ ਜਲਸੀ ਦੀ ਵਹਿੜ ਆ, ਵੱਛੀ ਮਗਰ ਆ।
ਆਹ ਮਗਰ ਇੱਕ ਵਾਰੀ ਫੇਰ ਦੇਖੋ ਜੀ, ਸਾਹੀਵਾਲ ਵੇਖੋ ਮਗਰ, ਠੀਕ ਆ, ਸਾਹੀਵਾਲ ਮਗਰ ਬੱਚੀ ਆ।
ਹੂੰ ਆ ਵੱਛੀ ਵੇਖ ਲਓ ਪੂਰੀ ਫਿਰ ਸੰਭੀ ਵੀ ਹੈ, ਇਹ ਨਹੀਂ ਗੱਲ ਵੀ ਮੁੜ ਕੇ ਆਖ ਤੇ ਮਰਿਆ ਵਰਗੀ ਨਹੀਂ ਗੀ।
ਸੋ ਇੱਕ ਮੰਥ ਤੋਂ ਬਾਈ ਦਾ ਦੋ ਦਿਨ ਉੱਤੇ ਮੰਨ ਲਓ, ਦੋ ਦਿਨ ਘੱਟ ਮੰਨ ਲਓ, ਇੱਥੇ ਕਿ ਜਿਹੜਾ ਸੂਆ ਹੈਗਾ, ਠੀਕ ਆ।
ਬਸ ਬਸ।
ਤੇ ਮੁੱਲ ਵੀ ਬਿਲਕੁਲ ਭਾਅ ਬੜਦਾ ਬੜਾ ਜਾਇਜ਼ ਆ।
ਹਾਂਜੀ,
ਇਸ ਤੋਂ ਬਾਅਦ ਇੱਕ ਤੁਹਾਨੂੰ ਕ੍ਰੋਸ ਅੱਗੇ ਜਿਹੜੀ ਆ ਦੋਸਤੋ ਐਚ ਐਫ ਕ੍ਰੋਸ ਵੈੜ ਵੀ ਤੁਹਾਨੂੰ ਦਿਖਾ ਦਿੰਦੇ ਆ। ਚੰਗੀ ਬਣੀ ਥਣੀ ਵੀ ਲੱਗਦੀ ਆ। ਤਾਜੀ ਸੂਈ ਆ ਜੀ,
ਇਹਨੂੰ ਵੀ ਇੱਕ ਮਹੀਨੇ ਤੋਂ ਉੱਤੇ ਹੀ ਹੋ ਗਿਆ।
ਮਹੀਨੇ ਕੁ ਦੀ ਸੂਈ, ਮਗਰ ਬੱਚੀ, ਇੱਕ ਮਹੀਨੇ ਦਾ ਸਮਾਂ ਹੋ ਗਿਆ ਜੀ।
ਆਹ ਵੱਛੀ ਮਗਰੇ ਦੇ ਆਹ ਇਹ ਇਹਦੇ ਵੀ ਮਗਰ ਵੱਛੀ, ਵੱਛੀ ਬਹੁਤ ਵਧੀਆ ਟੌਪ ਤੇ ਸਾਂਭੀ ਹੈ।
ਲਓ ਜੀ, ਇੱਕ ਮਹੀਨਾ ਸਮਾਂ, ਮਗਰ ਬੱਚੀ, ਸੂਆ ਦੂਜਾ ਤੇ ਤੀਜਾ ਹੋਊਗਾ।
ਹੂੰ ਤੀਜਾ ਹੋ ਸਕਦਾ। ਆਹੋ, ਇਹ ਦੂਜਾ ਨਹੀਂਗਾ, ਕਿਉਂ ਇਹ ਗਾਂ ਥੱਲੇ ਦੁੱਧ ਬੜਾ ਇਹਦੇ, ਪਰ ਗਰਮੀ ਦੇ ਕਰਕੇ ਘਟੀ ਥੋੜੀ ਜਿਹੀ ਆ।
ਅੱਛਾ,
ਹੁਣ ਇਸ ਵੇਲੇ ਮਤਲਬ ਸੋਲਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਪੰਦਰਾਂ ਕਿਲੋ ਦੀ ਬਿਲਕੁਲ ਗਰੰਟੀ ਦਈਏ ਚਵਾ ਦਾਂਗੇ।
ਹੁਣ ਜਿਹੜਾ ਆਪਾਂ ਚਵਾ ਦਾਂਗੇ ਅੱਜ ਪੰਦਰਾਂ।
ਤੇ ਪਹਿਲਾਂ ਮੈਂ ਮਤਲਬ ਤੇਰਾਂ ਚੌਵੀ ਵੀ ਚੋਇਆ, ਤੇਰਾਂ ਕਿਲੋ ਵੀ ਇੱਕ ਡੰਗ ਦਾ ਚੋਇਆ ਵਾ, ਛੱਬੀ ਕਿਲੋ ਵੀ ਚੋਇਆ, ਪਰ ਗਰਮੀ ਦੇ ਕਰਕੇ ਥੋੜੀ ਜਿਹੀ ਡਾਊਨ ਹੋਈ ਹੈ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਕਿਉਂਕਿ ਭੈਣ ਭਰਾ ਕੇ ਆਨਲਾਈਨ ਅਗਲਾ ਮੰਗਾਉਂਦਾ, ਮੁੜ ਕੇ ਫਿਰ ਜਿਹੜੀ ਗੱਲ ਸੱਚਾਈ ਉਹ ਦੱਸੇ।
ਇਹ ਕਿਲੋ ਖੰਡ ਘੱਟ ਦੱਸਿਆ ਜੀ, ਚੰਗਾ, ਤੇ ਅਗਲਾ ਵੱਧ ਚੋਵੇ।
ਹਾਂਜੀ, ਬਸ ਬਸ ਬਾਅਦ ਚ ਹੋ ਗਿਆ।
ਪੰਦਰਾਂ ਕਿਲੋ ਦੋਸਤੋ ਮਿਲਕ ਕਪੈਸਿਟੀ ਜਿਹੜੀ ਅੱਜ ਮਹੀਨੇ ਦੀ ਸੂਈ ਆ, ਤੀਜਾ ਸੂਆ ਤੇ ਮਗਰ ਬੱਚੀ ਆ। ਥਣ ਲੇਵਾ ਸਾਫ਼ ਵਿਖਾਈ ਦੇ ਰਿਹਾ, ਬਾਕੀ ਮੁੱਠੀ ਵਾਲਾ ਥਣ ਪੂਰਾ ਆ ਦੇਖੋ।
ਥਣ ਬਹੁਤ ਓਕੇ, ਥਣ ਮੁੱਠੀ ਵਾਲਾ ਬਿਲਕੁਲ।
ਠੀਕ ਹੈ ਜੀ। ਆ ਬੱਚੇ ਨੇ ਥੋੜੇ ਮੂੰਹ ਮਾ ਮਾਰਿਆ ਦੰਦ ਦੁੰਦ ਜੇ।
ਨਹੀਂ, ਇਹ ਫੁੱਟ ਗਏ ਥਣ, ਇਸੇ ਕਰਕੇ ਨਹੀਂ ਰਾਜੀ ਨੇ ਪਹਿਲਾਂ ਪਾਈ।
ਅੱਛਾ
ਹੁਣ ਓਕੇ ਆ, ਹੁਣ ਨਹੀਂ ਮਤਲਬ ਥਣ ਇਹਦੇ ਨਾ ਫੁੱਟ ਗਏ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਿਆਓ ਜੀ।
ਆ ਜਾ ਪੁੱਤ।
ਹਾਈਟ ਕੱਦ ਨਾਰਮਲੀ ਜਿੰਨਾ ਆਪਾਂ ਦੋਸਤੋ ਫੁੱਲ ਵੱਡੀ ਹਾਈਟ ਦੇਖਦੇ ਆ, ਐਚ ਐਫ ਵਹਿੜਾਂ ਦੇਖਦੇ ਆ, ਹਾਈਟ ਪੂਰੀ ਆ। ਟੇਲ ਜਿਹੜੀ ਆ ਦੋਸਤੋ ਪੂਛ ਬਿਲਕੁਲ ਐਨ ਖੁੱਚਾਂ ਦੇ ਨਾਲ ਟੱਚ ਕਰਦੀ ਆ, ਠੀਕ ਆ। ਸੋ ਬਰੀਡ ਦੇ ਵਿੱਚ ਪੂਰੀ ਜਾਤ ਜੂਤ ਵਾਲੀ ਆ।
ਹਾਂ, ਫੇਰ ਠੰਡੀ ਧੀਰੀ ਵੀ ਓਕੇ ਆ, ਮਤਲਬ ਇਹਨੂੰ ਕੋਈ ਮਤਲਬ ਨਹੀਂ ਗਾ ਨਾ ਲੱਤ ਛਾਲ ਵਾਲਾ ਕੋਈ ਇਹਨੂੰ ਵੀ ਕੋਈ ਨਹੀਂ ਪ੍ਰੋਬਲਮ।
ਆਹ ਦੇਖੋ, ਬਿਲਕੁਲ। ਲਓ ਜੀ, ਠੀਕ ਆ।
ਖਲੋ ਜਾ।
ਤੇ ਮਿਲਕ ਵੀਰਾਂ ਦਾ ਵੀ ਘੱਟੋ ਘੱਟ ਵੀ ਪੰਦਰਾਂ ਲੀਟਰ ਕੋਈ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ
ਦੁੱਧ ਜਿਹੜਾ ਦੋਸਤੋ ਪੰਦਰਾਂ ਲੀਟਰ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਬਾਕੀ ਮਿਲਕ ਵੈਨ ਵਗੈਰਾ ਕਾਫੀ ਮੋਟੀ ਦਿਖਾਈ ਦੋ ਬਣੇ ਦੇਊਗੀ ਤੁਹਾਨੂੰ। ਸੋ ਉੱਚੇ ਵੱਡੇ ਕੱਦ ਕਰਦੀ।
ਰਾਜ, ਗਰਮੀ ਸਟਾਰਟ ਜਦੋਂ ਹੁੰਦੀ ਆ ਨਾ ਤੇ ਖਲ ਖੁਲ ਘਟਾਉਣੀ ਪੈਂਦੀ ਆ।
ਹਾਂ ਹੂੰ ਹੂੰ ਹੂੰ
ਵੀ ਮੈਂ ਕਾਰਗਿਲ ਤੇ ਸ਼੍ਰੀ ਰਾਮ ਦਾ ਚੋਕਰੀ ਮਤਲਬ ਪਾਉਣਾ ਸਾਰੇ ਡੰਗਰਾਂ ਨੂੰ, ਭਾਵੇਂ ਮੈਂ ਹੋਵੇ ਭਾਵੇਂ ਗਾਂ ਹੋਵੇ।
ਠੀਕ ਹੈ ਜੀ,
ਤੇ ਇਸ ਕਰਕੇ ਫਿਰ ਮੈਂ ਉਹ ਜਦੋਂ ਗਰਮੀ ਵੀ ਜ਼ਿਆਦਾ ਦੀ ਮੈਂ ਫਿਰ ਘਟਾ ਦਿੰਦਾ ਵੀ ਦੁੱਧ ਛੱਡ ਕੇ ਖੜਾ ਇਹਨਾਂ ਦਾ ਵੀ ਡੰਗਰ ਖਰਾਬ ਹੋ ਜਾਂਦਾ ਮੁੜ ਕੇ।
ਠੀਕ ਆ। ਨਹੀਂ ਮਤਲਬ ਇਹ ਜ਼ਰੂਰੀ ਸਿਹਤ ਦਾ ਵੀ ਧਿਆਨ ਰੱਖਣਾ ਪੈਂਦਾ ਜੀ, ਠੀਕ ਆ।
ਆਹ ਸਿਹਤ ਦਾ ਵੀ ਆਹੋ।
ਬਾਕੀ ਜੀ ਖੁਰਾਕ ਤਾਂ ਜਿੰਨੀ ਪਾ ਦੋ ਚਲੋ ਇਹਨਾਂ ਕਰਮਾਂ ਵਾਲੀਆਂ ਨੇ ਦਿੱਤੀ ਜਾਣਾ, ਪਰ ਸਿਹਤ ਦੇ ਨਾਲ ਵੀ ਖਿਲਵਾੜ ਨਹੀਂ ਹੋਣਾ ਚਾਹੀਦਾ।
ਹਾਂਜੀ, ਇਹਨਾਂ ਨੇ ਖਾਈ ਜਾਣਾ ਵਾ ਸਿਹਤ ਦੇ ਨਾਲ ਆ।
ਆਹ ਲਓ ਜੀ, ਮੁੱਲ ਪੁੱਛ ਲੈਂਦੇ ਆ ਕੀ ਰੇਟ ਭਾਅ ਪੜਤਾ। ਅੱਛਾ ਭਾਜੀ, ਕਿੰਨਾ ਇਹਦਾ ਕੀ ਲੈਣ ਦੇਣ?
ਇਹਦਾ ਤਰਵੰਜਾ ਹਜ਼ਾਰ ਰੁਪਈਆ।
ਤਰਵੰਜਾ।
ਆਹ ਆਹ ਵੀ ਉਹ ਤੇ ਚੜਾ ਦਿਆਂਗੇ, ਮੀਂਹ ਇੱਕ ਪੈਂਦਾ ਤੇ ਫਿਰ ਦੁੱਧ ਚੱਲ ਜੂਗੀ ਤੇਈ ਚੌਵੀ ਤੇ ਫਿਰ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਆਹ ਤੇ ਹੁਣ ਹਾਜ਼ਰ ਪੰਦਰਾਂ ਕਿਲੋ ਜੇ।
ਹੂੰ ਲਓ ਵੀ ਭਰਾਵੋ, ਠੀਕ ਆ।
ਆਹ
ਅੱਛਾ ਭਾਜੀ ਨਿਸ਼ਾਨ, ਇਸ ਤੋਂ ਬਾਅਦ ਅਗਲੀ ਵਹਿੜ ਆਪਣੇ ਕੋਲ ਆਹ ਆ ਗਈ ਆ।
ਹਾਂਜੀ, ਇਹ ਵੀ ਦੂਜਾ ਸੂਆ ਮੰਨੀਏ ਜਾਂ ਤੀਜਾ ਮੰਨੀਏ, ਅੱਜ ਇਹ ਪੰਜਾਂ ਦਿਨਾਂ ਦੀ ਸੂਈ ਹੈ, ਪੰਜ ਦਿਨ ਹੋ ਗਏ ਆ ਤਾਜੀ ਬਿਲਕੁਲ।
ਹਾਂ ਹਾਂ, ਪੰਜ ਦਿਨ ਹੋ ਗਏ। ਹਾਂ ਬਿਲ ਤਾਜੀ ਫਿਰ ਬਿਲਕੁਲ।
ਗਿਆਰਾਂ ਕਿਲੋ ਮਤਲਬ ਇਹਦੇ ਥੱਲੇ ਇਸ ਵੇਲੇ ਦੁੱਧ ਤਿਆਰ ਆ। ਦੁੱਧ ਲਾ ਲਾ ਕੋਈ ਬੌਲਾ ਲਾ ਲੇ, ਠੰਡੀ ਧੀਰੀ ਇਹ ਵੀ ਬੜੀ ਆ ਤੇ ਕੋਈ ਇਹੋ ਜਿਹੀ ਨਹੀਂ ਲੱਤ ਛੜ ਵਾਲਾ ਕੰਮ ਨਹੀਂਗਾ।
ਲਓ ਜੀ, ਠੀਕ ਆ।
ਹੂੰ
ਲਓ ਵੀ ਦੋਸਤੋ, ਪੰਜਵਾਂ ਦਿਨ ਅੱਜ ਤੇ ਬਿਲਕੁਲ ਨਸਲ ਵਸਲ ਵਾਲੀ ਵੀ ਅਗਲੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਥੱਲੇ ਬੱਚੀ ਇਹਦੇ ਵੱਛਾ, ਮੈਡਮ ਮਾਰਕਿੰਗ ਬੜੀ ਸੋਹਣੀ ਬੱਚੇ ਦੀ ਹੈ।
ਵੱਛਾ ਇਹਦੇ ਇਹਦੇ ਮਗਰ ਵੱਛਾ, ਆਹੋ
ਲੈ ਵੀ
ਇਹਦੇ ਵੱਛਾ ਹੈ।
ਠੀਕ ਆ, ਸੂਬਾ ਦੂਜਾ ਤੀਜਾ ਮੰਨ ਲੈ ਕੋਈ, ਠੀਕ ਹੈ ਜੀ, ਤੀਜਾ
ਤੀਜਾ ਮੰਨ ਲੈ ਭਾਵੇਂ ਕੋਈ ਤੀਜੇ ਹੋ ਵੀ ਸਕਦੀ ਹੈ ਰਾਜ ਵੀਰੇ।
ਹੋਊਗੀ ਜੀ ਬਿਲਕੁਲ।
ਆਹੋ, ਕਿਉਂ ਆਪਾਂ ਲਿਆਂਦੀ ਆ ਜਾਂ ਘਰੇ ਡੰਗਰ ਸੂਇਆ ਉਹਦਾ ਪਤਾ ਹੁੰਦਾ,
ਚਲੋ ਗੱਲ ਇਹ ਨਹੀਂ ਆ ਬਈ ਨਿਸ਼ਾਨ, ਅਗਲਾ ਕੋਈ ਦੂਜਾ ਕਹਿ ਕੇ ਦਿੰਦਾ ਚਲੋ ਤੀਜਾ ਮੰਨ ਲੈਣ ਭੈਣ ਭਰਾ, ਸੂਬੇ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ, ਕੋਈ ਜਿੰਨੀ ਸਮਝ ਲੱਗਦੀ ਉਹਨਾਂ ਮੰਨ ਲੈਣ ਬਸ ਬਸ।
ਮੰਨ ਲੈਣਾ ਉਹ ਸੂ। ਨਹੀਂ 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 ਕੋਈ ਗੱਲ ਨਹੀਂ, ਮਤਲਬ ਡੰਗਰ ਸਾਫ ਸੁਥਰਾ ਹੋਵੇ ਸੂਏ ਨੂੰ ਕੋਈ ਨਹੀਂ।
ਸੋ ਹਾਈਟ ਕੱਦ ਜਿਹੜਾ ਦੋਸਤੋ ਇਸ ਵੈੜ ਦਾ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਠੀਕ ਆ। ਤੇ ਚਾਲ ਢਾਲ ਤੋਰਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਦੇਖੋ,
ਇਹ ਵੀ ਇਹ ਲੱਤ ਛੜ ਵਾਲੀ ਨਹੀਂ, ਠੰਡੀ ਇਹ ਵੀ
ਲਓ ਵੀ ਥਣ ਥੁਣ ਪੂਰਾ ਮੱਝਾਂ ਵਾਲਾ ਹੈ।
ਪੂਰਾ ਪੂਰਾ ਮੱਝਾਂ ਵਾਲਾ, ਚਵਾਈ ਵੀ ਪੂਰੀ ਮੱਝਾਂ ਵਾਲੀ।
ਲਓ ਜੀ, ਥਣ ਦੀ ਕੁਆਲਿਟੀ ਜਿਹੜੀ ਦੋਸਤੋ ਪਸੰਦ ਆਊਗੀ ਤੁਹਾਨੂੰ ਕਾਫੀ। ਤੇ ਐਨ ਜਿਹੜਾ ਜੇ ਕਹਿ ਦਈਏ ਨਾ ਵੀ ਆਹ ਗੱਲ ਬਣੀ, ਆਹ ਮੁੱਠੀ ਵਾਲਾ ਥਣ।
ਇਹ ਮੁੱਠੀ ਵਾਲਾ ਥਾਣਾ ਐ ਪੂਰਾ ਲੰਮਾ।
ਹਾਂ ਲਓ ਜੀ, ਤੇ ਵੈੜ ਕੱਦ ਕੱਦ ਦੀ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ। ਤੇ ਦੁੱਧ ਬਾਈ ਨਿਸ਼ਾਨ ਤੋਂ ਪੁੱਛ ਲਾਂਗੇ ਵੀ ਕਿੰਨਾ ਕੁ ਜਿਹੜਾ ਹੁਣ, ਕਿਉਂ ਕੱਚਾ ਬੌਲਾ ਕੋਈ ਮੰਨ ਲਏ ਵੀ ਘੱਟੋ ਘੱਟ ਵੀ ਜਿਹੜਾ ਦੋਸਤੋ ਬੌਲੇ ਤੋਂ ਬਾਹਰ ਇੱਕ ਅੱਧਾ ਦਿਨ ਅੱਜ ਮੰਨ ਸਕਦੇ ਹੋ, ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਕੋਈ ਵੀਰ ਦੁੱਧ ਤੇ ਸਮਝ ਸਕਦਾ, ਪਰ ਹਜੇ ਪਸ਼ੂ ਨਾਰਮਲੀ ਕੋਈ ਪੰਦਰਾਂ ਵੀਹਾਂ ਪੱਚੀਆਂ ਦਿਨਾਂ ਬਾਅਦ ਰਿਜ਼ਲਟ ਨਿਕਲਦਾ ਦੋਸਤੋ ਕਿੰਨਾ ਕੁ ਮਿਲਕ ਪਸ਼ੂ ਪਾ ਦੇਊਗਾ।
ਅਜੇ ਰਾਜ ਵੀਰੇ ਮੈਲੇ ਦੇ ਸਟਾਰਟ ਨਹੀਂ ਹੋਈ ਹੈ ਆਹ, ਇਹ ਕਰਕੇ ਗਿਆਰਾਂ ਕਿਲੋ ਮਤਲਬ ਦੋਵਾਂ ਦਾ ਦੁੱਧ ਹੈਗਾ।
ਹਾਂ ਹਾਂ, ਅੱਜ ਗਿਆਰਾਂ ਕਿੱਲੋ।
ਹਾਂਜੀ,
ਤੇ ਜਿਹੋ ਜੀ ਮੈਨੂੰ ਤਾਂ ਬੋਡੀ ਬਣਤਰ ਦੀ ਲਹੂ ਪਿੱਤ ਵਾਲੀ ਆ, ਜਾਨ ਵਾਲੀ ਆ।
ਪੰਦਰਾਂ ਕਿਲੋ ਦੁੱਧ ਤੈਨੂੰ ਕੁਛ ਨਹੀਂ ਆਂਦਾ, ਸਿਰਫ ਅਜੇ ਦਿਨ ਵੀ ਥੋੜੇ ਤੇ ਇਹਨੂੰ ਮੈਂ ਕਾਰਗਿਲ ਵੀ ਨਹੀਂ ਸਟਾਰਟ ਛੇਤੀ ਕੀਤੀ।
ਹੂੰ ਹੂੰ ਹੂੰ
ਮੈਂ ਨਾ ਵੀ ਗਰਮੀ ਬੜੀ ਆ ਤੇ ਤਾਜੀ ਸੂਈ ਆ, ਮਤਲਬ ਚੋਕਰ ਤੇ ਹੀ ਰੱਖੀ ਆ।
ਬਿਲਕੁਲ।
ਹੂੰ ਆਹੋ, ਤੇ ਚਵਾ ਚ ਪੂਰਾ ਮੋਟਾ ਟੌਪ ਦਾ ਲੱਗਾ।
ਹੂੰ ਲਓ ਜੀ, ਸੋ ਜਿਹੜੇ ਵੀਰੇ ਕਿਸੇ ਨੇ ਬਿਲਕੁਲ ਘਰੇ ਰੱਖਣੀ, ਮੈਨੂੰ ਤਾਂ ਬੜੀ ਫਿੱਟ ਫਾਟ ਆ।
ਆਹ ਬਹੁਤ ਜ਼ਿਆਦੀ ਕਿ ਫਿਰ ਫਿਰ ਥਾਣ ਵੇਖੋ ਤੁਸੀਂ ਇਧਰ ਵੇ, ਜਿਸ ਤਰ੍ਹਾਂ ਮੈਂ ਕਿਹੜਾ ਘੜ ਕੇ ਨਹੀਂ ਲਾਇਆ ਹੁੰਦਾ ਐ ਪੂਰਾ ਐ ਬਰੋਬਰ ਦਾ ਇੱਕੋ ਜਿਹਾ ਪੀੜੀ ਦੇ ਪਾਵਿਆਂ ਨੂੰ ਚਾਰੇ ਥਾਂ, ਇਹਨੂੰ ਆਂਦੇ ਪੀੜੀ ਦੇ ਪਾਵੇ।
ਹਾਂ ਹਾਂ, ਲਓ ਜੀ, ਠੀਕ ਆ, ਪੀੜੀ ਦੇ ਪਾਵੇ ਹੈ।
ਹਾਂ,
ਤੇ ਕਿੰਨਾ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀ ਮਤਲਬ ਜਾਇਜ਼ ਹੀ ਆ, ਜਾਇਜ਼ ਹੀ ਮਿਲੀ, ਜਾਇਜ਼ ਹੀ ਅਠੱਤੀ ਹਜ਼ਾਰ ਰੁਪਈਆ ਮਤਲਬ ਮੁੱਲ ਇਹਦਾ।
ਹਾਂ, ਅਠੱਤੀ ਹਜ਼ਾਰ, ਬੱਲੇ ਬੱਲੇ ਕਰਵਾਤੀ ਹੈ।
ਆਹ ਬੱਲੇ ਬੱਲੇ ਕਿ ਵੇਲਾ ਵੱਡੀ ਗਾਂ ਪੂਰੀ।
ਹਾਂ, ਮਗਰ ਬੱਚਾ ਸੀ ਨਾ ਤੇ ਬੱਚਾ, ਠੀਕ ਆ।
ਵੱਛਾ ਇਹਦੇ ਮਗਰ ਵੱਛਾ।
ਅਠੱਤੀ ਹਜ਼ਾਰ ਦੇ ਵਿੱਚ ਦੋਸਤੋ ਤਾਜੀ ਜਿਹੜੀ ਆ ਤੁਹਾਨੂੰ ਵੈੜ ਮਿਲ ਜੂਗੀ। ਮੁੱਲ ਵੀ ਜਾਇਜ਼ ਆ, ਜੈਨੂਅਨ ਮੁੱਲ ਆ, ਤੇ ਰੀਸ ਵੀ ਮੈਨੂੰ ਤਾਂ ਪੂਰੀ ਨੇ ਮੱਝਾਂ ਵਾਲੀ ਕਰਨੀ ਹੈ, ਠੀਕ ਆ।
ਹਾਂਜੀ, ਆਹ
ਤੇ ਅੱਛਾ ਭਾਜੀ ਨਿਸ਼ਾਨ, ਇਸ ਤੋਂ ਬਾਅਦ
ਇਹ ਪਹਿਲਾ ਸੂਆ।
ਪਹਿਲਣ ਆ ਗਈ ਬੱਚੀ।
ਆਹ ਚਾਰ ਦੰਦ ਮੂੰਹ ਚੌਗੀ।
ਲਓ ਜੀ, ਇਹ ਵੀ ਤੋਹਫਾ।
ਆਹ ਇਹ ਇਹ ਚੌਗੀ ਆ, ਥੱਲਿਓਂ ਥੱਲਿਓਂ ਥੋੜੀ ਜਿਹੀ ਟਾਈਟ ਰਹਿੰਦੀ ਹੈ ਤੇ ਚੌਦਾਂ ਕਿਲੋ ਦੁੱਧ ਹੈਗਾ ਥੱਲੇ।
ਚਾਰ ਦੰਦ ਦੋਸਤੋ ਬੱਚੀ, ਪਹਿਲਾ ਸੂਆ, ਚੌਗੀ ਮੋਹੋ, ਚਾਰ ਦੰਦ।
ਖਲੋ ਪੁੱਤ, ਆ ਵੇਖੋ,
ਆਹ ਦੇਖੋ ਜੀ, ਕਸਮਾਂ ਲੇਵਾ ਦੋਸਤੋ, ਆਰਡਰ ਜਿਹੜਾ ਫਿਕਸ ਜਿਹਾ ਆਰਡਰ ਆ।
ਖਲੋ ਜਾ ਇੱਕ ਮਿੰਟ, ਕੀ ਕਰਦੀ ਨਹੀਂ, ਖਲੋ।
ਆਹ ਦੇਖੋ,
ਇਹ ਆ ਵੇਖੋ ਚਾਰ
ਲਓ ਜੀ,
ਚਾਰ ਦੰਦ ਆ।
ਠੀਕ ਆ ਜੀ। ਚੌਗੀ ਮੂੰਹੋਂ ਦੋਸਤੋ ਆ, ਪਲੂਣ ਮੱਛੀ, ਪਹਿਲਾ ਸੂਆ ਸੂਈ, ਹਾਈਟ ਕੱਦ ਫੁੱਲ ਬਟਾ ਫੁੱਲ ਹਾਈਟ। ਆਹ ਦੇਖੋ,
ਬਚ ਗਏ ਜੇ ਪਾਣੀ ਕੀਤਾ
ਕੋਈ ਗ- ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਫਿਕਸ ਆਰਡਰ ਆ ਬਿਲਕੁਲ ਹੈ।
ਆ ਫਿਕਸ।
ਇਹ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਇੱਕ ਮਹੀਨਾ ਹੋ ਚੱਲਿਆ ਨੂੰ, ਤੇਈ ਚੌਵੀ ਦਿਨ ਮਤਲਬ ਹੋ ਚੱਲੇ ਵੱਛੀ ਮਗਰੇ ਦੇ।
ਮਗ ਮਗਰ ਵੱਛੀ ਆ।
ਇਹ ਵੀ ਇਸ ਤਰ੍ਹਾਂ ਹੀ ਮੈਂ ਜੋੜ ਨਹੀਂ ਪਾਉਣਾ, ਕੁਛ ਨਹੀਂ ਕਰਨਾ। ਆ ਟਾਇਟ ਅੱਡੇ ਚੱਡ ਚੱਡੇ ਦੀ ਆ।
ਬਿਲਕੁਲ ਆਰਡਰ ਜਿਹੜਾ ਕੰਪੈਕਟ ਆਰਡਰ ਆ ਦੋਸਤੋ, ਫਿਕਸ ਜਿਹਾ ਆਰਡਰ ਆ।
ਲੋ
ਤੇ ਹੁਣ ਮਤਲਬ ਕਿ ਚੁਆਈ ਆਪਾਂ ਕਿੰਨੀ ਕਰਦੇ ਪਏ ਆ?
ਚੌਦਾਂ ਕਿਲੋ ਆ, ਸੱਤ ਕਿਲੋ ਡੰਗ ਦਾ ਬਿਲਕੁਲ ਹਾਜ਼ਰ ਜਿਹੜਾ ਦੁੱਧ ਤਾਂ ਵੀ ਹੈਗਾ, ਪਰ ਤੁਹਾਨੂੰ ਦੱਸਿਆ ਮੈਂ ਵੀ ਖੁਰਾਕ ਘਟਾਉਂਦਾ ਕਰਕੇ ਥੋੜਾ ਜਿਹਾ ਫਰਕ ਪਿਆ ਉਹਦੇ।
ਚੌਦਾਂ। ਅੱਛਾ, ਪੂਰਾ ਜਿਹੜਾ ਹਾਜ਼ਰ ਆ। ਠੀਕ ਹੈ ਜੀ। ਹਾਂ ਹਾਂ ਠੀਕ। ਚੌਦਾਂ ਕਿਲੋ ਦੋਸਤੋ ਦੁੱਧ ਦੀ ਮਾਲਕਨ ਜਿਹੜੀ ਇਹ ਪਹਿਲਾ ਸੂਆ ਸੂਈ ਵੱਛੀ ਤੁਹਾਨੂੰ ਦਿਖਾ ਰਹੇ ਆ, ਠੀਕ ਆ।
ਤੇ ਵੱਛੀ ਤੇ ਬੜਾ ਮਾਰ ਮਾਰ ਜਾਂਦੀ, ਵੱਛੀ ਬਹੁਤ ਵਧੀਆ
ਤੇ ਮਗਰ ਵੀ ਫੀਮੇਲ ਕਾਫ, ਮਗਰ ਵੀ ਵੱਛੀ ਆ ਤੇ ਆਪ ਵੀ ਵੱਛੀ ਆ।
ਵਾਤੀ ਸੋਹਣੀ ਆ। ਛੇ ਤੋਹਫਾ ਹੀ ਹੈ ਬਿਲਕੁਲ।
ਵੇਖੋ।
ਵੀਹਾਂ ਬਾਈਆਂ ਪੰਜੀਆਂ ਦਿਨਾਂ ਦੀ ਹੈਗੀ, ਭਾਵੇਂ ਮਹੀਨੇ ਦੀ ਕੋਈ ਮੰਨ ਲੈ, ਕੋਈ ਇਹੋ ਜਿਹਾ ਆਪਾਂ ਨੂੰ ਨਹੀਂ ਹਨਾ, ਤੇ ਦੋ ਚਾਰ ਦਿਨ ਦੀ ਗੱਲ ਕੋਈ ਨਹੀਂ।
ਹੂੰ ਲਓ ਜੀ, ਮਹੀਨਾ ਮੰਨ ਲੈ, ਕੋਈ ਉੱਤੇ ਦਸ ਦਿਨ ਪੰਜ ਦਿਨ ਉੱਤੇ ਮੰਨ ਲੈ।
ਆਉਂ ਲੈ ਜੋ ਵੀ।
ਹੂੰ ਠੀਕ।
ਹਾਂ
ਤੇ ਮਗਰ ਜਿਹੜੀ ਵੱਛੀ ਦੋਸਤੋ ਬਹੁਤ ਕਮਾਲ ਦੀ ਆ।
ਹਾਂ
ਸੋ ਆਪ ਵੀ ਬਹੁਤ ਚਾਰ ਦੰਦ ਵੱਛੀ ਤੁਹਾਨੂੰ ਦਿਖਾਈ ਆ।
ਫਿਰ ਚਵਾ ਬੜਾ, ਚਵਾ ਬਹੁਤ ਜ਼ਿਆਦਾ ਸੋਹਣਾ, ਥਣ ਪੂਰਾ ਇਹਨੂੰ ਮੁੱਠੀ ਵਾਲਾ ਪੂਰਾ, ਸਿਰਫ ਸਿਰਫ ਹੈ ਟਾਇਟ ਆਰਡਰ ਦੀ।
ਹੂੰ
ਵੇਖੋ ਚਵਾ ਤੇ ਕਿਤੇ ਕਿ ਨਹੀਂ ਵੇ ਮੋਗਾ ਹੀ ਕੁੜੇ ਲੱਗਾ ਜਿਵੇਂ।
ਹੂੰ ਹੂੰ ਲਓ ਕਰੋ ਗੱਲ।
ਆਹੋ ਬੜੀ ਵਧੀਆ ਚਵਾ ਬੜਾ।
ਲੈ ਵੀ ਵੈੜ ਜਿਹੜੀ ਦੋਸਤੋ ਵੱਛੀ ਕਾਫੀ ਚੰਗੀ ਆ, ਸੋਹਣੀ ਵੱਛੀ ਆ ਬਿਲਕੁਲ। ਰੇਟ ਪੁੱਛ ਲੈਂਦੇ ਆ, ਹੋਰ ਵੀ ਗੱਲ ਸੋਹਣੀ ਹੋ ਜੂਗੀ। ਅੱਛਾ ਵੀ ਨਿਸ਼ਾਨ, ਕਿੰਨਾ ਮੁੱਲ ਆ?
ਇਹ ਲੈਣ ਦੇਣ ਕਰ ਗਈ ਆਪਾਂ ਚੁਤਾਲੀ ਹਜ਼ਾਰ ਰੁਪਈਆ।
ਜਿਹੜੀ ਹਾਂ ਨਾਲ ਵਾਲੀ ਗੱਲ ਹੀ।
ਆਹੋ ਵੀ ਚਲੋ ਕੋਈ ਹਜ਼ਾਰ ਪੰਜ ਸੌ ਛੱਡ ਦਿਆਂ ਕਿਸੇ ਨੂੰ ਭੈਣ ਭਰਾ ਨੂੰ, ਵੱਛੀ ਚੰਗੀ ਆ।
ਠੀਕ ਆ।
ਆਉਂਦੇ ਸੂਬੇ ਨੇ ਇਹੋ ਹੀ ਸੱਤਰ ਬਹੱਤਰ ਹਜ਼ਾਰ ਦੀ ਵਹਿੜ ਆ ਜਦੋਂ ਉਹ ਵੀ ਤਿਆਰ ਹੋ ਗਈ ਜਦੋਂ ਜੋੜਾ ਹੀ ਬਹੁਤ ਟੌਪ ਤੇ ਹੈ।
ਤੇ ਮਗਰ ਉਹ ਵੀ ਤਿਆਰ ਹੋ ਜਾਣੀ। ਠੀਕ ਆ। ਜੋੜੀ ਦੋਸਤੋ ਬਹੁਤ ਸੋਹਣੀ ਆ, ਪਸੰਦ ਆਊਗੀ ਤੁਹਾਨੂੰ।
ਆਹ
ਚੁਤਾਲੀ ਹਜ਼ਾਰ ਵਿੱਚੋਂ ਛੋਟ ਛਾਪਾ ਮੌਕੇ ਤੇ ਮਾਨਤਨ ਹੋ ਜਾਊ, ਹਰ ਇੱਕ ਪਸ਼ੂ ਦੇ ਵਿੱਚ ਹੁੰਦਾ ਰਹਿੰਦਾ ਜੀ।
ਨਹੀਂ ਕਰਾਂਗੇ ਕਰਾਂਗੇ, ਉਹ ਤਾਂ ਮਾਨਤਾਨ ਤੇ ਹੋਣਾ ਹੀ ਆ। ਹਾਂ
ਅੱਛਾ ਭਾਜੀ ਨਿਸ਼ਾਨ, ਪਸ਼ੂ ਇਹੋ ਵਿਕਾਊ ਸੀਗੇ?
ਹਾਂਜੀ ਹਾਂ ਛੇ ਛੇ ਨਾ ਗਿਆ।
ਟੋਟਲ ਨਗ ਸੀ ਆਪਣੇ ਕੋਲ ਛੇ ਅੱਜ। ਤੇ ਨੰਬਰ ਬੋਲ ਦਈਏ ਆਪਣੇ।
ਪਚਾਸੀ ਚਾਰ ਉਣੰਜਾ ਸੰਤਾਲੀ ਅੱਠ ਸੰਤਾਲੀ।
ਹਾਂਜੀ, ਠੀਕ ਹੈ ਜੀ,
ਆਹ ਇਹ ਤੇ WhatsApp ਆਪਣੀ, ਇੱਥੇ ਈਮੋ, ਇਹੋ ਪਹਿਲਾ ਹੀ ਨੰਬਰ ਪੁਰਾਣਾ ਹੀ।
ਠੀਕ ਹੈ,
ਚਲੋ ਇਹ ਆ ਵੀ ਵੀਡੀਓ ਆਪਾਂ ਥੋੜ੍ਹੀ ਜਿਹੀ ਹੁਣ ਐਰਕੀ ਲੇਟ ਪਈ, ਤੁਹਾਨੂੰ ਪਤਾ ਹੀ ਆ ਵੀ ਨਾ ਤਾਂ ਹੋਰ ਕਿਸੇ ਤੋਂ ਪਵਾਈ ਨਾ ਕੋਈ ਗੱਲ ਨਾ ਇਹੋ ਜਿਹੀ ਬਾਤ ਨਹੀਂ।
ਬਿਲਕੁਲ ਬਿਲਕੁਲ। ਹੂੰ
ਲੇਟ ਸਿਰਫ ਇਹ ਕਿ ਚਾਰ ਚੂਰ ਪਾਉਂਦੇ ਰਹੇ ਤੇ ਮੈਂ ਕਿਹਾ ਵੀ ਚਲੋ ਦੋ ਚਾਰ ਦਿਨ ਗਰਮੀ ਕੱਢ ਲਈਏ।
ਕੋਈ ਗੱਲ ਨਹੀਂ, ਬਿਲਕੁਲ।
ਆਹ ਇਹ ਇੰਨਾ ਹੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਨਿਸ਼ਾਨ ਸਿੰਘ। ਪਿੰਡ ਤੁਸੀਂ ਖਾਸ ਧਾਰੀਵਾਲ ਵਿਜ਼ਿਟ ਕਰਨੀ ਆ। ਸੋ ਪਸ਼ੂ ਦਿਖਾਏ ਗਏ ਜਿੰਨੇ ਦਿਖਾਏ ਗਏ, ਜਿੰਨਾ ਮਿਲਕ ਦੱਸਿਆ ਗਿਆ, ਤਸੱਲੀ ਤੁਸੀਂ ਕਰਨੀ ਆ, ਆਪਦਾ ਹੱਕ ਸਮਝ ਕੇ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਤਸੱਲੀ ਤੁਸੀਂ ਕਰ ਲਿਆ ਕਰੋ। ਠੀਕ ਹੈ ਜੀ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ।